ਵਾਹਿਗੁਰੂ ਦੀ ਕਿਰਪਾ ਸਦਕਾ ਨਵੀਂ ਫਸਲਵਾੜੀ ਕਿੱਡੀ ਸੋਹਣੀ ਲੱਗਦੀ ਆ। ਇੱਥੇ ਲਾਏ ਆ ਥੋੜ੍ਹਾ ਸਰ੍ਹੋਂ ਦਾ ਸਾਗ, ਗਾਜਰਾਂ। ਦੇਖੋ ਗਾਜਰਾਂ ਦੇ ਬੂਟੇ ਕਿੰਨੇ ਸੋਹਣੇ ਲੱਗਦੇ। ਫੁੱਲ ਗੋਭੀ, ਫੁੱਲ ਗੋਭੀ, ਮੇਥੀ ਥੋੜ੍ਹੀ ਥੋੜ੍ਹੀ, ਤੇ ਇਹ ਘਰੇ ਪਿਆਜ਼ ਲਾਏ ਆ, ਤੇ ਆਹ ਹਲਦੀ ਥੋੜ੍ਹੀ ਜਿਹੀ, ਇਹਦੇ ਨਾਲ ਤੁਲਸੀ ਥੋੜ੍ਹੀ ਥੋੜ੍ਹੀ ਸਬਜ਼ੀ, ਉਹ ਥੋੜ੍ਹੇ ਪੇੜ ਪੌਦੇ ਲਾਏ ਆ, ਕਿੰਨੇ ਸੋਹਣੇ ਲੱਗਦੇ ਆ ਹਰੇ ਪਏ। ਸ਼ੁਕਰ ਹੈ ਵਾਹਿਗੁਰੂ ਦਾ, ਸ਼ੁਕਰ ਹੈ, ਸ਼ੁਕਰ ਹੈ ਵਾਹਿਗੁਰੂ ਦਾ।